ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ। ਜਲੰਧਰ ਦੇ ਰਹਿਣ ਵਾਲੀ ਪ੍ਰਭਲੀਨ ਕੌਰ, ਤੇਰਾਂ ਸਾਲ ਦੀ ਬੇਟੀ ਦੀ ਆਪਾਂ ਨਿਊਜ਼ ਲੈ ਕੇ ਆਏ ਹਾਂ ਜੀ, ਜੋ ਕਿ ਤੇਰਾਂ ਸਾਲ ਦੀ ਬੇਟੀ ਦੇ ਨਾਲ ਜ਼ਬਰ ਜਨਾਹ ਕੀਤਾ ਗਿਆ ਜੀ। ਇਹ ਦੇਖੋ ਇਸ ਵੀਡੀਓ ਦੇ ਵਿੱਚ ਪੂਰੀ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਤਾਂ ਕਿ ਆਪਾਂ ਇਸ ਬੇਟੀ ਨੂੰ ਇਨਸਾਫ ਦਿਵਾ ਸਕੀਏ।
ਕਹਿੰਦਾ ਸੀ ਮੈਂ ਮਾਰ ਹੀ ਦੇਣਾ।
ਯਕੀਨ ਤਾਂ ਵੈਸੇ ਹੀ ਨਹੀਂ ਆਉਂਦਾ ਕੋਈ ਸਾਡੀ ਗਲੀ 'ਚ ਇੱਦਾਂ ਦਾ ਕੰਮ ਕਰੇਗਾ, ਸਾਨੂੰ ਵਿਸ਼ਵਾਸ ਨਹੀਂ, ਅਸੀਂ ਕਦੀ ਸੋਚਿਆ ਨਹੀਂ।
ਲੱਗਦਾ ਆਪਾਂ ਇੱਥੇ ਸੇਫ ਆ ਹੁਣ, ਆਪਣੇ ਬੱਚੇ ਸੇਫ?
ਨਹੀਂ, ਸਾਡਾ ਤਾਂ ਦਿਲ ਹੀ ਨਹੀਂ ਲੱਗਣਾ ਇੱਥੇ। ਸੇਫ ਕਿੱਥੇ ਬੱਚੇ? ਹੁਣ ਤਾਂ ਅਸੀਂ ਬੱਚੇ ਨੂੰ ਇੱਕ ਮਿੰਟ ਵੀ ਇਕੱਲਾ ਨਹੀਂ ਛੱਡ ਸਕਦੇ ਗਲੀ 'ਚ, ਹੁਣ ਨਹੀਂ ਛੱਡ ਸਕਦੇ। ਕਿਸੇ ਪਰ ਵਿਸ਼ਵਾਸ ਨਹੀਂ, ਕਿਸੇ ਦੇ ਘਰ ਨਹੀਂ ਅਸੀਂ ਬੱਚਾ ਭੇਜ ਸਕਦੇ।
ਉਸ ਜਿਹੜਾ ਦਰਿੰਦੇ ਨੇ ਇਹ ਕੰਮ ਕੀਤਾ ਵਾ, ਮੈਂ ਇਹ ਸੁਣਿਆ ਕਹਿੰਦੇ ਵੀ ਪਹਿਲਾਂ ਵੀ ਆਪਣੀ ਹੀ ਧੀ ਨਾਲ ਉਸਨੇ ਇਹ ਕੰਮ ਕੀਤਾ ਸੀ, ਜਿਹੜੀ ਪੱਚੀ ਛੱਬੀ ਸਾਲ ਦੀ ਸੀਗੀ, ਤੇ ਫਿਰ ਵੀ ਮਹੱਲੇ ਦੇ ਵਿੱਚ ਰਹਿ ਰਿਹਾ ਸੀ। ਉਸ ਬਾਰੇ ਪਹਿਲਾਂ ਪਤਾ ਨਹੀਂ ਸੀਗਾ।
ਇਹ ਚੀਜ਼ ਹੁਣ ਸਾਹਮਣੇ ਆਈ ਆ, ਹੁਣ ਸਾਰੇ ਇਕੱਠੇ ਹੋਏ ਲੋਕ, ਇੱਕ ਦੋ ਤੋਂ ਮੈਂ ਵੀ ਸੁਣਿਆ, ਪਰ ਇਹ ਸਾਨੂੰ ਨਹੀਂ ਪਤਾ ਤਾਂ ਪਹਿਲਾਂ। ਅਗਰ ਪਤਾ ਹੁੰਦਾ ਅਸੀਂ ਤਾਂ ਇਹਨਾਂ ਨੂੰ ਬੁਲਾਣਾ ਤੱਕ ਨਹੀਂ ਤਾਂ।
ਮੈਂ ਵੀ ਸੁਣਿਆ ਕਹਿੰਦੇ ਵੀ ਮਹੱਲੇ ਵਾਲਿਆਂ ਨੇ ਵੀ ਉੱਤੇ ਤੇਲ ਪਾਉਣ ਦੀ ਕੋਸ਼ਿਸ਼ ਕੀਤੀ, ਜਿੰਦਾ ਜਲਾਉਣ ਦੀ ਕੋਸ਼ਿਸ਼
ਚਾਹੀਦਾ ਸੀਗਾ, ਅਗਰ ਪਾ ਦਿੰਦੇ ਤੇ ਸ਼ਾਇਦ ਵਧੀਆ ਰਹਿੰਦਾ ਤੇ ਗ- ਨਾਮ ਸ਼ਾਇਦ ਭੀੜ ਦਾ ਹੀ ਆ ਜਾਂਦਾ ਕਿ ਭੀੜ ਭੀੜ ਨੇ ਉਹਨੂੰ ਮਾਰ ਦਿੱਤਾ, ਤੇ ਉਹ ਸ਼ਾਇਦ ਜ਼ਿਆਦਾ ਵਧੀਆ ਸੀ। ਪ੍ਰਸ਼ਾਸਨ ਹਾਂਜੀ, ਪ੍ਰਸ਼ਾਸਨ ਤੇ ਉਹਨੂੰ ਕੁ- ਜਿ- ਜਿਸ ਹਿਸਾਬ ਨਾਲ ਖਿੱਚ ਖਿੱਚ ਕੇ ਵੀਡੀਓਜ਼ 'ਚ ਵੇਖਿਆ ਜਾ ਰਿਹਾ ਹੈ ਕਿ ਉਹਨੂੰ ਖਿੱਚ ਖਿੱਚ ਕੇ ਉਹਦੀ ਪ੍ਰੋਟੈਕਸ਼ਨ ਕਰਕੇ ਉਹਨੂੰ ਗੱਡੀ 'ਚ ਪਾ ਰਹੇ ਆ।
ਜਲਾ ਦਿੰਦੇ।
ਇੱਕ ਛੋਟੀ ਜੀ ਲਾਪਰਵਾਹੀ, ਇੱਕ ਗਲਤੀ ਨਾਲ ਨੂੰ ਪੂਰੀ ਜ਼ਿੰਦਗੀ ਸਾਨੂੰ ਭੁਗਤਣਾ ਪੈਣਾ, ਪੂਰੀ ਜ਼ਿੰਦਗੀ ਦਾ ਰੋਣਾ ਸਾਨੂੰ ਪੈ ਜਾਣਾ, ਫਿਰ ਅਸੀਂ ਕੁਝ ਨਹੀਂ ਕਰ ਸਕਦੇ।
ਕੁੜੀ ਦੀ ਜਿਹੜੀ ਅਮ, ਪਹਿਲਾਂ ਸੁਣਿਆ ਵੀ ਕੁੜੀ ਦਾ ਬਾਪ ਵੀ ਹੈ ਜਿਹੜਾ ਹਨਾ, ਉਹਦੇ ਸਿਰ ਤੇ ਨਹੀਂ ਹੈ, ਬਾਪ ਦਾ ਸਾਇਆ ਪਹਿਲਾਂ ਉੱਠ ਗਿਆ, ਤੇ ਹੁਣ ਉਸ ਮਾਂ ਤੇ ਕੀ ਬੀਤੇਗੀ ਜਦ ਉਸ ਦੀ ਬੜੀ ਛੋਟੀ ਜੀ ਮਾਸੂਮ ਬੱਚੀ ਦੇ ਨਾਲ ਆ ਘਟਨਾ ਵਾਪਰੀ ਤੇ ਉਸ ਨੂੰ ਜਾਨੋਂ ਮਾਰ ਦਿੱਤਾ।
ਅਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੀ ਉਹਦੀ ਮਦਰ ਦੇ ਦੁੱਖ ਦਾ ਕਿ ਉਹ ਕਿੰਨੀ ਦੁਖੀ ਹੈ। ਕੁਝ ਦੁੱਖ ਦਾ ਅੰਦਾਜ਼ਾ ਨਹੀਂ ਲਾ ਸਕਦਾ। ਡੇਢ ਸਾਲ ਹੋਇਆ ਉਹਦੇ ਹਸਬੰਡ ਦੀ ਡੈਥ ਹੋਈ ਹੈ। ਉਹ ਕਹਿ ਰਹੀ ਸੀ ਕਿ ਮੈਂ ਬੱਚਿਆਂ ਦੇ ਸਹਾਰੇ ਜਿੰਦੀ ਹੈ ਆਪਣੇ। ਤੁਸੀਂ ਉਹ ਵੀ ਸਹਾਰਾ ਉਹਦੇ ਕੋਲ ਖੋਹ ਲਿਆ, ਪਰ ਉਹਨੂੰ ਸ਼ਰਮ ਨਹੀਂ ਆਈ ਇਹ ਹਰਕਤ ਕਰਦੇ ਹੋਏ। ਉਹ ਜਿੰਦੇ ਜੀ ਮਰ ਚੁੱਕੀ ਹੈ। ਕੁੜੀ ਨੂੰ ਬਾਹਰ ਕੱਢਿਆ।
ਪੁਲਿਸ ਵਾਲਾ ਕੰਮ ਆ ਜਿਹੜਾ ਉਹ ਮਹੱਲੇ ਵਾਲੇ ਆਪ ਕਰਦੇ ਪਏ ਆ, ਜਦ ਕਿ ਪੁਲਿਸ ਨੂੰ ਤਫਤੀਸ਼ ਕਰਨੀ ਚਾਹੀਦੀ ਸੀ।
ਸਾਡੇ ਵਾਸਤੇ, ਆਮ ਜਨਤਾ ਵਾਸਤੇ ਕਿਆ ਕਰ ਰਹੀ ਹੈ ਫਿਰ, ਜਦ ਇੰਨਾ ਕੰਮ ਨਹੀਂ ਉਹ ਕੁੜੀ ਨੂੰ ਤੱਕ ਨਹੀਂ ਕੱਢ ਸਕੀ, ਕਿੰਨੀ ਦੇਰ ਇੱਥੇ ਘੰਟੇ ਦੋ ਘੰਟੇ ਘੁੰਮਦੀ ਰਹੀ, ਕੁਝ ਨਹੀਂ ਕਰ ਸਕੀ, ਫਿਰ ਕੀ ਹੈ ਪੁਲਿਸ ਫਿਰ?
ਜਲੰਧਰ ਦੇ ਵਿੱਚ ਆਏ ਆ। ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਉਸ ਮਾਸੂਮ ਬੱਚੀ ਦਾ ਘਰ ਆ ਜਿਸ ਨੂੰ ਜਿਸ ਦਾ ਸ਼ਾਰਟ ਨੇਮ ਪਾਰੁਲ ਸੀ ਅਤੇ ਪੂਰਾ ਨਾਮ ਪ੍ਰਭਲੀਨ ਕੌਰ ਸੀ। ਉਸ ਕੁੜੀ ਦੇ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਲੱਗਦੇ ਹੋ ਜੀ ਤੁਸੀਂ ਕੁੜੀ ਦੇ?
ਮੈਂ ਤਾਂ ਪੜੋਸ ਵਿੱਚ ਰਹਿੰਦੀ ਆ।
ਤੁਸੀਂ ਪੜੋਸ ਵਿੱਚ
ਮਦਰ ਮੇਰੀ ਅੱਛੀ ਫਰੈਂਡ ਹੈ।
ਹੂੰ।
ਹਾਂ, ਬੈਠਣਾ ਉੱਠਣਾ ਉਹਨਾਂ ਦੇ ਨਾਲ।
ਤੁਸੀਂ ਆ ਇਸ ਘਟਨਾ ਨੂੰ ਕਿਵੇਂ ਦੇਖਦੇ ਹੋ ਨਾ, ਇ- ਇੱਕ ਅਜਿਹੇ ਦਰਿੰਦੇ ਨੇ, ਸਭ ਤੋਂ ਪਹਿਲਾਂ ਤਾਂ ਇਹ ਯਕੀਨ ਨਹੀਂ ਹੁੰਦਾ ਵੀ ਬੰਦਾ ਪੰਜਾਬੀ ਸੀ। ਅਕਸਰ ਪ੍ਰਵਾਸੀ ਇਹੋ ਜਿਹੀਆਂ ਘਟਨਾ ਕਰਦੇ ਸੁਣੇ ਸੀਗੇ, ਪਰ ਜਦੋਂ ਪੰਜਾਬੀ ਨੇ ਕੁਝ ਇਹੋ ਜਿਹਾ ਕੀਤਾ ਤਾਂ ਯਕੀਨ ਨਹੀਂ ਆਇਆ ਹੋਣਾ ਪਹਿਲਾਂ।
ਯਕੀਨ ਤਾਂ ਵੈਸੇ ਹੀ ਨਹੀਂ ਆਉਂਦਾ ਕੋਈ ਸਾਡੀ ਗਲੀ 'ਚ ਇੱਦਾਂ ਦਾ ਕੰਮ ਕਰੇਗਾ, ਸਾਨੂੰ ਵਿਸ਼ਵਾਸ ਨਹੀਂ, ਅਸੀਂ ਕਦੀ ਸੋਚਿਆ ਨਹੀਂ। ਦਸ ਬਾਰਾਂ ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਕਦੀ ਕਿਸੇ ਨੇ ਇੱਦਾਂ ਦਾ ਇੱਦਾਂ ਦੀ ਗੰਦੀ ਹਰਕਤ ਕੋਈ ਕਰ ਹੀ ਨਹੀਂ ਸਕਦਾ। ਔਰ ਪੰਜਾਬੀ ਔਰ ਪ੍ਰਵਾਸੀ ਦੀ ਕੋਈ ਗੱਲ ਨਹੀਂ ਹੈ ਇਹਦੇ ਵਿੱਚ, ਕਿਉਂਕਿ ਕੋਈ ਵੀ ਬੰਦਾ ਕਿਸੇ ਵੀ ਕੋਈ ਗੁਨੇਗਾਰ ਹੁੰਦਾ ਨਾ, ਉਹਦਾ ਕੋਈ ਧਰਮ ਨਹੀਂ ਹੁੰਦਾ।
ਹੂੰ
ਕਿਸੇ ਵੀ ਕਮਿਊਨਿਟੀ 'ਚ ਅੱਛੇ ਔਰ ਬੁਰੇ ਲੋਕ ਦੋਨੋਂ ਹੀ ਹੁੰਦੇ ਆ।
ਉੱਦਾਂ ਮੈਂ ਦੇਖਿਆ ਜਿੱਦਾਂ ਇਸ ਮਹੱਲੇ ਦੇ ਵਿੱਚ ਆਇਆ ਨਾ, ਸਾਰੇ ਵੈਲ ਐਜੂਕੇਟਡ ਲੱਗਦੇ ਆ, ਵਧੀਆ ਘਰ-ਬਾਰ ਨੇ ਹਨਾ ਸਾਰੇ, ਕੋਈ ਸੋਚ ਵੀ ਨਹੀਂ ਸਕਦਾ ਵੀ ਇਸ ਮਹੱਲੇ 'ਚ ਆਹ ਚੀਜ਼ ਹੋ ਜੂ।
ਹਾਂਜੀ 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 ਕੋਈ ਸੋਚ ਵੀ ਨਹੀਂ ਸਕਦਾ ਕਿ ਇੰਨੀ ਅੱਛੀ ਸੁਸਾਇਟੀ, ਹਾਈ ਫਾਈ ਏਰੀਆ 'ਚ ਵੀ ਇੱਦਾਂ ਦੀ ਕੋਈ ਸ਼ਰਮਨਾਕ ਕੰਮ ਹੋ ਸਕਦਾ ਹੈ।
ਹੂੰ ਲੱਗਦਾ ਆਪਾਂ ਇੱਥੇ ਸੇਫ ਆ ਹੁਣ, ਆਪਣੇ ਬੱਚੇ ਸੇਫ ਨੇ?
ਹਾਂ, ਨਹੀਂ ਨਹੀਂ ਨਹੀਂ, ਸਾਡਾ ਤਾਂ ਦਿਲ ਹੀ ਨਹੀਂ ਲੱਗਣਾ ਇੱਥੇ। ਸੇਫ ਕਿੱਥੇ ਬੱਚੇ? ਹੁਣ ਤਾਂ ਅਸੀਂ ਬੱਚੇ ਨੂੰ ਇੱਕ ਮਿੰਟ ਵੀ ਇਕੱਲਾ ਨਹੀਂ ਛੱਡ ਸਕਦੇ ਗਲੀ 'ਚ, ਹੁਣ ਨਹੀਂ ਛੱਡ ਸਕਦੇ।
ਹੂੰ ਜਿਵੇਂ ਮਾਂ
ਕਿਸੇ ਪਰ ਵਿਸ਼ਵਾਸ ਨਹੀਂ, ਕਿਸੇ ਦੇ ਘਰ ਨਹੀਂ ਅਸੀਂ ਬੱਚਾ ਭੇਜ ਸਕਦੇ।
ਹੂੰ ਜਿਵੇਂ ਨਾ ਬੱਚੇ ਇੱਕ ਦੂਜੇ ਤੋਂ ਸਕੂਲ ਦੇ ਕੰਮ ਲਈ ਜਾਂ ਖੇਡਣ ਕੁੱਦਣ ਲਈ ਹਨਾ, ਅੱਗੇ ਆਪਾਂ ਬਾਹਰ ਜਾਂਦੇ ਸੀ ਤਾਂ ਗਵਾਂਢੀਆਂ ਨੂੰ ਕਹਿ ਜਾਂਦੇ ਸੀ ਵੀ ਅਸੀਂ ਦੋ ਘੰਟੇ ਲਈ ਚੱਲੇ ਆ, ਸਾਡੇ ਬੱਚਿਆਂ ਦਾ ਧਿਆਨ ਰੱਖਿਓ ਹਨਾ।
ਹਾਂ ਹਾਂ, ਇਹ ਨਾਰਮਲ ਚੀਜ਼ ਹੈ, ਇੱਕ ਦੂਸਰੇ ਦੇ ਮਹੱਲੇ 'ਚ ਇੱਕ ਦੂਸਰੇ ਦੇ ਨਾਲ ਬੱਚੇ ਛੱਡਣਾ ਹੀ ਕੰਮ ਛੱਡ ਹੀ ਦਿੰਦੇ ਆ, ਸਭ ਆਪਣੇ ਹੀ ਹੈ।
ਹੂੰ
ਪਰ ਜਦ ਇੱਦਾਂ ਦੀਆਂ ਗੱਲਾਂ ਹੋ ਜਾਂਦੀਆਂ, ਜਿਹੜੇ ਅੱਛੇ ਲੋਕ ਆ ਉਹਨਾਂ ਪਰ ਵਿਸ਼ਵਾਸ ਨਹੀਂ ਰਹਿੰਦਾ।
ਹੂੰ
ਫਿਰ ਹਰ ਕੋਈ ਆਪਣੇ ਬੱਚੇ ਨੂੰ ਕਹਿੰਦਾ ਕਿ ਅਸੀਂ ਆਪਣੇ ਬਸ ਸੰਭਾਲ ਕੇ ਰੱਖੀਏ, ਕਿਸੇ ਪਰ ਵਿਸ਼ਵਾਸ ਨਹੀਂ ਹੁੰਦਾ। ਕਿਸੇ ਦੇ ਘਰ ਛੱਡਣ ਦਾ ਹੁਣ ਜ਼ਮਾਨਾ ਨਹੀਂ, ਕੋਈ ਛੱਡ ਹੀ ਨਹੀਂ ਸਕਦੇ ਅਸੀਂ ਕਿਸੇ ਦੇ ਘਰ ਬੱਚਾ, ਕਿ ਕਿਉਂਕਿ ਸਾਡੀ ਇੱਕ ਇੱਕ ਛੋਟੀ ਜਿਹੀ ਲਾਪਰਵਾਹੀ, ਇੱਕ ਗਲਤੀ ਨਾਲ ਨੂੰ ਪੂਰੀ ਜ਼ਿੰਦਗੀ ਸਾਨੂੰ ਭੁਗਤਣਾ ਪੈਣਾ, ਪੂਰੀ ਜ਼ਿੰਦਗੀ ਦਾ ਰੋਣਾ ਸਾਨੂੰ ਪੈ ਜਾਣਾ, ਫਿਰ ਅਸੀਂ ਕੁਝ ਨਹੀਂ ਕਰ ਸਕਦੇ।
ਅੱਜ ਕੱਲ ਜਿਵੇਂ ਹਨਾ ਆਟੋ 'ਚ ਹੂੰ ਕੁੜੀ ਦੀ ਜਿਹੜੀ ਪਹਿਲਾਂ ਸੁਣਿਆ ਵੀ ਕੁੜੀ ਦਾ ਬਾਪ ਵੀ ਹੈ ਜਿਹੜਾ ਹਨਾ, ਉਹਦੇ ਸਿਰ ਤੇ ਨਹੀਂ ਹੈ, ਬਾਪ ਦਾ ਸਾਇਆ ਪਹਿਲਾਂ ਉੱਠ ਗਿਆ ਤੇ ਹੁਣ ਉਸ ਮਾਂ ਤੇ ਕੀ ਬੀਤੇਗੀ ਜਦ ਉਸ ਦੀ ਬੜੀ ਛੋਟੀ ਜੀ ਮਾਸੂਮ ਬੱਚੀ ਦੇ ਨਾਲ ਆ ਘਟਨਾ ਵਾਪਰੀ ਤੇ ਉਸ ਨੂੰ ਜਾਨੋਂ ਮਾਰ ਦਿੱਤਾ ਗਿਆ।
ਅਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੀ ਉਹਦੀ ਮਦਰ ਦੇ ਦੁੱਖ ਦਾ ਕਿ ਉਹ ਕਿੰਨੀ ਦੁਖੀ ਹੈ, ਕਿਉਂਕਿ ਦੁੱਖ ਦਾ ਅੰਦਾਜ਼ਾ ਨਹੀਂ ਲਾ ਸਕਦੇ। ਡੇਢ ਸਾਲ ਹੋਇਆ ਉਹਦੇ ਹਸਬੰਡ ਦੀ ਡੈਥ ਹੋਈ ਹੈ। ਉਹ ਕਹਿ ਰਹੀ ਸੀ ਕਿ ਮੈਂ ਬੱਚਿਆਂ ਦੇ ਸਹਾਰੇ ਜਿੰਦੀ ਹੈ ਆਪਣੇ, ਤੁਸੀਂ ਉਹ ਵੀ ਸਹਾਰਾ ਉਹਦੇ ਕੋਲ ਖੋਹ ਲਿਆ, ਪਰ ਉਹਨੂੰ ਸ਼ਰਮ ਨਹੀਂ ਆਈ ਇਹ ਹਰਕਤ ਕਰਦੇ ਹੋਏ।
ਹੂੰ ਹੂੰ
ਉਹ ਜਿੰਦੇ ਜੀ ਮਰ ਚੁੱਕੀ ਹੈ, ਉਹ ਜਿੰਦੇ ਜੀ ਮਰ ਗਈ ਹੈ।
ਹੂੰ
ਉਹ ਨਾ ਮਰਿਆਂ ਚ ਨਾ ਜਿੰਦਿਆਂ ਦਾ ਉਹਦੇ ਹਿਸਾਬ ਨਹੀਂ ਲਾ ਸਕਦੇ ਅਸੀਂ ਕਿ ਇਸ ਟਾਈਮ ਉਹਦੇ ਪਰ ਕੀ ਬੀਤ ਰਹੀ ਹੈ।
ਕੀ ਨਾਮ ਕੀ ਸੀ ਕੁੜੀ ਦਾ?
ਪ੍ਰਭਲੀਨ ਕੌਰ, ਪਾਰੁਲ ਕਹਿੰਦੇ ਆ ਸਾਰੇ ਉਹਨੂੰ ਪਿਆਰ ਨਾਲ।
ਪ੍ਰਭਲੀਨ। ਤੁਸੀਂ ਪਿਆਰ ਨਾਲ ਪਾਰੁਲ ਕਹਿੰਦੇ ਸੀ।
ਹਾਂ, ਪਾਰੁਲ, ਹਾਂਜੀ।
ਤੁਹਾਡੇ ਘਰ ਵੀ ਆ ਜਾਂਦੀ ਹੋਣੀ ਆ ਅਕਸਰ?
ਹਾਂ, ਆ ਜਾਂਦੀ ਹੈ, ਇੱਕ ਦੋ ਵਾਰੀ ਆਈ। ਅਸੀਂ ਬਾਹਰ ਹੀ ਖੇਲਦੇ ਆ, ਮੇਰੇ ਬੱਚੇ ਖੇਲਦੇ ਆ ਉਹਦੇ ਨਾਲ।
ਹੂੰ ਹੂੰ ਕਿਵੇਂ ਦਾ ਸੁਭਾਅ ਸੀ ਕੁੜੀ ਦਾ?
ਹਾਂ, ਬਾਹਰ ਹੀ ਖੇਲ। ਬਹੁਤ ਅੱਛੀ ਕੁੜੀ, ਬਹੁਤ ਮਾਸੂਮ, ਉਹਦੇ ਅੰਦਰ ਸਿਰਫ ਇੱਕ ਬਚਪਨਾ, ਕਿਊਟਨੈਸ, ਬਹੁਤ ਬਹੁਤ ਮਿਲਨਸਾਰ ਕੁੜੀ, ਸਾਰਿਆਂ ਨੂੰ ਆਪਣਾ ਬਣਾ ਲੈਂਦੀ ਸੀ, ਸਾਰਿਆਂ ਨੂੰ ਬੁਲਾਉਂਦੀ ਸੀ।
ਹੂੰ ਤੁਹਾਡੇ ਕੋਲ ਵੀ ਅਕਸਰ ਮਿਲਦੀ ਹੋਣੀ ਹੈ ਨਾ, ਤਾਂ ਬੜਾ ਪਿਆਰ ਲੈਂਦੀ ਹੋਣੀ ਹੈ।
ਹਾਂਜੀ, ਰੋਜ਼ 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 ਮਿਲਦੀ ਆ, ਰੋਜ਼ ਮਿਲਦੀ ਸੀ, ਪਿਆਰ ਕਰਦੀ, ਬਹੁਤ ਪਿਆਰ ਕਰਦੀ ਸੀ ਕੁੜੀ।
ਹੂੰ ਹੂੰ
ਸਾਨੂੰ ਵੀ ਬਹੁਤ ਅੱਛੀ ਲੱਗਦੀ ਸੀ ਬੇਟੀ, ਬਹੁਤ ਅੱਛੀ ਬੇਟੀ ਸੀ।
ਤੇ ਉਸ ਜਿਹੜਾ ਦਰਿੰਦੇ ਨੇ ਇਹ ਕੰਮ ਕੀਤਾ ਵਾ, ਮੈਂ ਇਹ ਸੁਣਿਆ ਕਹਿੰਦੇ ਵੀ ਪਹਿਲਾਂ ਵੀ ਆਪਣੀ ਹੀ ਧੀ ਨਾਲ ਉਸਨੇ ਇਹ ਕੰਮ ਕੀਤਾ ਸੀ ਜਿਹੜੀ ਪੱਚੀ ਛੱਬੀ ਸਾਲ ਦੀ ਸੀਗੀ, ਤੇ ਫਿਰ ਵੀ ਮਹੱਲੇ ਦੇ ਵਿੱਚ ਰਹਿ ਰਿਹਾ ਸੀ, ਉਸ ਬਾਰੇ ਪਹਿਲਾਂ ਪਤਾ ਨਹੀਂ ਸੀਗਾ।
ਇਹ ਇਹ ਚੀਜ਼ ਹੁਣ ਸਾਹਮਣੇ ਆਈ ਆ, ਹੁਣ ਸਾਰੇ ਇਕੱਠੇ ਹੋਏ ਆ ਲੋਕ, ਇੱਕ ਦੋ ਤੋਂ ਮੈਂ ਵੀ ਸੁਣਿਆ, ਪਰ ਇਹ ਸਾਨੂੰ ਨਹੀਂ ਪਤਾ ਤਾਂ ਪਹਿਲਾਂ। ਅਗਰ ਪਤਾ ਹੁੰਦਾ ਅਸੀਂ ਤਾਂ ਇਹਨਾਂ ਨੂੰ ਬੁਲਾਣਾ ਤੱਕ ਨਹੀਂ ਥਾ, ਇੱਥੇ ਰਹਿਣ ਨਹੀਂ ਦੇਣਾ ਤਾਂ ਕਿਸੇ ਨੇ ਉਹਨਾਂ ਨੂੰ।
ਹੂੰ ਉਸ ਦਾ ਇਹ ਪਲਾਨ ਸੀਗਾ, ਕਹਿੰਦੇ ਵੀ ਉਹ ਕਿਸੇ ਦੀ ਗੱਡੀ ਆ ਜਿਹੜੀ ਉਹ ਮੰਗ ਕੇ ਲਿਆਇਆ ਸੀਗਾ, ਵੀ ਉਹ ਲਾਸ਼ ਨੂੰ ਜਿਹੜਾ ਗੱਡੀ ਦੇ ਵਿੱਚ ਪਾ ਕੇ ਕਿਤੇ ਸੁੱਟਣਾ ਚਾਹੁੰਦਾ ਸੀਗਾ। ਉਹ ਗੱਡੀ ਵੀ ਕਹਿੰਦੇ ਉਹਦੀ ਆਪਦੀ ਨਹੀਂ ਹੈਗੀ, ਉਹ ਗੱਡੀ ਦੇ ਵੀ ਜਦੋਂ ਦੇਖਦੇ ਆ ਨਾ ਉਹਦੇ ਸ਼ੀਸ਼ੇ ਭੰਨੇ ਹੋਏ ਸੀਗੇ।
ਉਹ ਲੋਕਾਂ ਨੇ ਗੁੱਸੇ 'ਚ ਆ ਕੇ ਸਾਰੇ ਸ਼ੀਸ਼ੇ ਸ਼ੂਸ਼ੇ ਭੰਨ ਦਿੱਤੇ ਆ। ਉਹ ਪੂਰੀ ਤਿਆਰੀ ਕਰਕੇ ਆਇਆ ਤਾਂ ਕਿ ਜਿੱਦਾਂ ਸਾਰਿਆਂ ਨੇ ਕੁੜੀ ਨੇ ਮਿਲਣਾ ਨਹੀਂ, ਥੱਕ ਹਾਰ ਕੇ ਸਾਰਿਆਂ ਨੇ ਰਾਤ ਨੂੰ ਅੰਦਰ ਚਲੇ ਜਾਣਾ, ਤਾਂ ਮੈਂ ਰਾਤ ਨੂੰ ਮੌਕਾ ਦੇ ਕੇ ਕੁੜੀ ਨੂੰ ਕਿਤੇ ਸੁੱਟ ਆਊਂਗਾ।
ਹੂੰ ਹੂੰ ਹੂੰ
ਤਾਂ ਬਾਕੀ ਥੋੜੇ ਟਾਈਮ ਬਾਅਦ ਲੋਕਾਂ ਨੇ ਇਹੀ ਸੋਚਣਾ ਕੁੜੀ ਪਤਾ ਨਹੀਂ ਕਿੱਥੇ ਆਪਣੇ ਆਪ ਚਲੀ ਗਈ ਹੈ, ਇਹਦੇ ਵਾ- ਇਹਦੇ ਵਰਗੇ ਲੋਕ ਫਿਰ ਖੜ ਕੇ ਗੱਲਾਂ ਬਣਾਉਂਦੇ ਆ, ਕੁੜੀਆਂ ਨੂੰ ਫਿਰ ਬਦਨਾਮ ਕਰਦੇ ਆ ਕਿ ਕੁੜੀ ਕਿੱਥੇ ਚਲੀ ਗਈ, ਕਿੱਥੇ ਚਲੀ ਗਈ।
ਹੂੰ
ਉਹ ਚਲਾਕ ਥਾ, ਉਹਨੇ ਪੂਰੀ ਪਲੈਨਿੰਗ ਕਰਕੇ ਰੱਖੀ ਸੀ।
ਲੱਗਦਾ ਨਹੀਂ ਪੰਜਾਬ ਦੇ ਵਿੱਚ ਰਹਿ ਕੇ ਵੀ ਅਸੀਂ ਹੁਣ ਸੇਫ ਨਹੀਂ ਹੈਗੇ ਹਨਾ, ਆਪਣੇ ਬੱਚਿਆਂ ਨੂੰ ਕਿਤੇ ਨਹੀਂ ਭੇਜ ਸਕਦੇ।
ਨਹੀਂ ਨਹੀਂ ਨਹੀਂ, ਪੰਜਾਬ ਦਾ ਤਾਂ ਨਹੀਂ, ਕਿਤੇ ਨਹੀਂ ਭੇਜ ਸਕਦੇ। ਪੰਜਾਬ ਦਾ ਤਾਂ ਮਾਹੌਲ ਬਹੁਤ ਖਰਾਬ ਹੋ ਚੁੱਕਿਆ ਹੈ, ਬਹੁਤ ਜ਼ਿਆਦਾ।
ਹੂੰ। ਤੇ ਜਿਹੜਾ ਪੁਲਿਸ ਵਾਲਾ ਵੀ ਆਇਆ ਸੀਗਾ, ਉਸ ਨੂੰ ਵੀ ਕਹਿੰਦੇ ਸਸਪੈਂਡ ਕਰ ਦਿੱਤਾ ਗਿਆ ਏਐਸਆਈ ਨੂੰ, ਕਿ ਉਹਨੇ ਜਾਂਚ ਦੇ ਵਿੱਚ ਜਿਹੜੀ ਲਾਪਰਵਾਹੀ ਵਰਤੀ ਸੀ। ਕੋਈ ਲੱਗਦਾ ਵੀ ਉਹਦੀ ਸੈਟਿੰਗ ਸ਼ੂਟਿੰਗ ਕੋਈ ਪੈਸਿਆਂ ਦੀ ਹੋਈ ਹੋਊਗੀ ਉਹਦੇ?
ਹੋ ਸਕਦੀ ਹੈ, ਬਾਕੀ ਭਗਵਾਨ ਜਾਣੇ, ਹੋ ਸਕਦੀ ਹੈ, ਬਾਕੀ ਹੋ ਵੀ ਸਕਦੀ ਹੈ।
ਹੂੰ।
ਐਦਾਂ ਕਿੱਦਾਂ ਕਿ ਉਹਨੂੰ ਪਤਾ ਨਹੀਂ ਲੱਗਿਆ, ਮਹੱਲੇ ਵਾਲਿਆਂ ਨੇ ਗੇਟ ਖੁਲਵਾਇਆ ਤਾਂ ਕੁੜੀ ਨੂੰ ਬਾਹਰ ਕੱਢਿਆ।
ਇਹ ਪੁਲਿਸ ਵਾਲਾ ਕੰਮ ਆ ਜਿਹੜਾ ਉਹ ਮਹੱਲੇ ਵਾਲੇ ਆਪ ਕਰਦੇ ਪਏ ਆ, ਜਦ ਕਿ ਪੁਲਿਸ ਨੂੰ ਤਫਤੀਸ਼ ਕਰਨੀ ਚਾਹੀਦੀ ਸੀ।
ਇਹ ਤਾਂ ਆਪ ਕਰਦੇ ਫਿਰ ਫਿਰ ਪੁਲਿ- ਪੁਲਿਸ ਸਾਡੇ ਵਾਸਤੇ, ਆਮ ਜਨਤਾ ਵਾਸਤੇ ਕਿਆ ਕਰ ਰਹੀ ਹੈ ਫਿਰ, ਜਦ ਇੰਨਾ ਕੰਮ ਨਹੀਂ, ਉਹ ਕੁੜੀ ਨੂੰ ਤੱਕ ਨਹੀਂ ਕੱਢ ਸਕੀ। ਕਿੰਨੀ ਦੇਰ ਇੱਥੇ ਘੰਟੇ ਦੋ ਘੰਟੇ ਘੁੰਮਦੀ ਰਹੀ, ਕੁਝ ਨਹੀਂ ਕਰ ਸਕੀ।
ਹੂੰ। ਹੂੰ।
ਫਿਰ ਕੀ ਹੈ ਪੁਲਿਸ ਫਿਰ ਸਾਨੂੰ?
ਜਦੋਂ ਲਾਸ਼ ਨੂੰ ਅੰਦਰੋਂ ਕੱਢਿਆ ਗਿਆ ਹਨਾ, ਕਿਵੇਂ ਦੀ ਹਾਲਤ ਸੀਗੀ ਉਹਦੇ? ਹੱਥ ਪੈਰ ਜਾਂ ਸਿਰ ਸੁਰ ਕਿੱਦਾਂ ਸੀ, ਕੱਪੜੇ ਕੁਪੜੇ?
ਉਹ ਮੈਂ ਉਹ ਮੈਂ ਦੇਖਿਆ ਨਹੀਂ, ਮੈਂ ਦੇਖ ਹੀ ਨਹੀਂ ਸਕੀ, ਮੈਂ ਮੈਂ ਦੇਖ ਨਹੀਂ ਸਕੀ, ਮੈਂ ਗਈ ਨਹੀਂ ਅੰਦਰ ਕਿਉਂਕਿ ਭੀੜ ਬਹੁਤ ਸੀ ਔਰ ਮੇਰਾ ਹਿੰਮਤ ਨਹੀਂ ਤੀ ਜਾਣ ਦੀ, ਕਿਉਂਕਿ ਸੁਣ ਕੇ ਨਾ ਕਿ ਕੁੜੀ ਦੀ ਡੈਥ, ਕੁੜੀ ਨੂੰ ਮਾਰ ਦਿੱਤਾ ਹੈ ਉਸ ਬੰਦੇ ਨੇ, ਸੁਣ ਕੇ ਮੇਰੀ ਤਬੀਅਤ ਖਰਾਬ ਹੋ ਗਈ।
ਹੂੰ। ਕੀ ਸੁਣਿਆ ਸੀ ਤੁਸੀਂ? ਹੂੰ।
ਮੈਨੂੰ ਵੋਮਿਟਸ ਆਣੇ ਸ਼ੁਰੂ ਹੋ ਗਏ, ਮੈਨੂੰ ਖਰਾਬ ਹੋ ਗਏ, ਹਾਂ, ਅੱਗੇ ਉਲਟੀ, ਮੈਂ ਅੰਦਰ ਚਲੀ ਗਈ ਥੀ।
ਉਲਟੀਆਂ ਲੱਗ ਗਈਆਂ ਸੀਗੀਆਂ।
ਫਿਰ ਬਾਅਦ ਵਿੱਚ ਕਾਫੀ ਦੇਰ ਬਾਅਦ ਮੈਂ ਬਾਹਰ ਆਈ ਹੈ, ਪਰ ਫਿਰ ਬਹੁਤ ਭੀੜ ਹੋ ਗਈ ਥੀ, ਫਿਰ ਮੈਂ ਦੇਖ ਲਾਸ਼ ਫਿਰ ਦੇਖਣ ਮਿਲਿਆ ਹੀ ਨਹੀਂ ਫਿਰ।
ਹੂੰ। ਸੋ ਤੁਸੀਂ ਕੀ ਲੱਗਦੇ ਹੋ ਜੀ ਕੁੜੀ ਦੇ?
ਮੈਂ ਮਾਮੀ ਲੱਗਦੀ ਹਾਂ ਜੀ।
ਤੁਸੀਂ ਮਾਮੀ ਲੱਗਦੇ ਹੋ ਕੁੜੀ ਦੇ ਹਨਾ। ਜਦੋਂ ਕੱਢਿਆ ਗਿਆ ਕੁੜੀ ਨੂੰ ਬਾਹਰ ਹਨਾ ਮ੍ਰਿਤਕ ਹਾਲਾਤ ਦੇ ਵਿੱਚ, ਕੀ ਕਿੱਦਾਂ ਦੀ ਹਾਲਤ ਸੀ ਉਹਨਾਂ ਦੀ?
ਵੀਰ ਜੀ, ਮੈਂ ਇੱਥੇ ਹੈ ਨਹੀਂ ਸੀ, ਅਸੀਂ ਤੇ ਅੱਜ ਹੀ ਆਏ ਹਾਂ, ਪਰ ਹਾਂਜੀ, ਸਾਡੀ ਭਾਬੀ ਜੀ ਨੇ ਸਾਨੂੰ, ਸਾਡੀ ਸਿਸਟਰ ਇਨ ਲਾਅ ਨੇ ਸਾਨੂੰ ਦੱਸਿਆ ਕਿ ਬਹੁਤ ਗੰਦੀ ਹਾਲਤ ਵਿੱਚ ਉਹਦੇ ਹੱਥ ਪੈਰ ਮੋੜੇ ਹੋਏ ਸੀ, ਪੈਰ ਉਹਦੇ ਮੁੜੇ ਹੋਏ ਸੀ ਤੇ ਉਹਦੇ ਨਾਲ ਜਬਰਨ ਜਨਾਹ ਕੀਤਾ ਹੋਇਆ ਸੀ ਤੇ ਕੁੜੀ ਬਾਥਰੂਮ ਦੇ ਵਿੱਚ ਇੱਦਾਂ ਲੰਮੇ ਪਈ ਹੋਈ ਸੀ ਜਿਵੇਂ ਬਹੁਤ ਜ਼ਬਰਦਸਤੀ ਉਹਦੇ ਨਾਲ ਕੀਤੀ ਗਈ ਹੋਵੇ।
ਤੁਸੀਂ ਸੁਣਿਆ ਹੋਊਗਾ ਕੁਝ? ਹੂੰ। ਮਤਲਬ ਹੱਥ ਪੈਰ ਤੋੜ ਕੇ ਜਿਹੜੀ ਹੈ ਨਾ ਉਹ ਉਸ ਨੂੰ ਮਾਰਿਆ ਗਿਆ।
ਹਾਂਜੀ, ਉਹਦੀ ਆਵਾਜ਼ ਨੂੰ ਬੰਦ ਕੀਤਾ ਗਿਆ ਸੀ ਕਿ ਉਹ ਚੀਕਾਂ ਨਾ ਮਾਰੇ ਜਾਂ ਉਹ ਕਿਸੇ ਨੂੰ ਆਵਾਜ਼ਾਂ ਨਾ ਦੇ ਸਕੇ ਜਾਂ ਕਿਸੇ ਨੂੰ ਬੁਲਾ ਨਾ ਸਕੇ।
ਹੂੰ।
ਇਹ ਕਿ ਇੰਨੇ ਦਰਦ ਵਿੱਚ ਆ ਜਾਏ ਕਿ ਉਹ ਆਪ ਹੀ ਪਰੇਸ਼ਾਨ ਹੋ ਜਾਏ ਕੁੜੀ।
ਉਹਦਾ ਮੂੰਹ ਕੁੱਟਿਆ ਗਿਆ ਯਾਨੀ ਕਿ
ਹਾਂਜੀ, ਮੂੰਹ ਦੇ ਵਿੱਚ ਰੁਮਾਲ ਪਾਇਆ ਗਿਆ ਸੀ।
ਮੂੰਹ ਦੇ ਵਿੱਚ ਰੁਮਾਲ ਪਾਇਆ ਗਿਆ, ਹੱਥ ਪੈਰ ਤੋੜ ਦਿੱਤੇ ਗਏ, ਜ਼ਬਰ ਜਨਾਹ ਕੀਤਾ ਗਿਆ ਉਸ ਨਾਲ।
ਹਾਂਜੀ ਹਾਂਜੀ ਬਿਲਕੁਲ ਜੀ, ਬਹੁਤ ਗਲਤ ਕੀਤਾ ਜਿਹਨੇ ਵੀ ਕੀਤਾ। ਉਹ ਇਨਸਾਨ ਨਹੀਂ ਆ, ਉਹ ਜਾਨਵਰ ਆ।
ਹੂੰ।
ਜਾਨਵਰ ਤੇ ਜਾਨਵਰ ਵੀ ਥੋੜਾ ਦੇਖ ਲੈਂਦਾ ਮਾਲਿਕ ਨੂੰ, ਪਰ ਉਹ ਜਾਨਵਰ ਤੋਂ ਵੀ ਬੱਤਰ ਰਾਖਸ਼ ਹੀ ਸੀ।
ਹੂੰ।
ਐਸੇ ਇਨਸਾਨ ਨੂੰ ਤੇ ਮੇਰੇ ਹਿਸਾਬ ਨਾਲ ਫਾਂਸੀ ਦੀ ਸਜ਼ਾ ਐਟ the spot ਹੀ ਹੋਣੀ ਚਾਹੀਦੀ ਸੀ।
ਹੂੰ। ਮੈਂ ਵੀ ਸੁਣਿਆ ਕਹਿੰਦੇ ਵੀ ਮਹੱਲੇ ਵਾਲਿਆਂ ਨੇ ਵੀ ਉੱਤੇ ਤੇਲ ਪਾਉਣ ਦੀ ਕੋਸ਼ਿਸ਼ ਕੀਤੀ, ਜਿੰਦਾ ਜਲਾਉਣ ਦੀ ਕੋਸ਼ਿਸ਼।
ਪਤਾ ਨਹੀਂ ਪਾਉਣਾ ਚਾਹੀਦਾ ਸੀਗਾ, ਅਗਰ ਪਾ ਦਿੰਦੇ ਤੇ ਸ਼ਾਇਦ ਵਧੀਆ ਰਹਿੰਦਾ ਤੇ ਨਾਮ ਸ਼ਾਇਦ ਭੀੜ ਦਾ ਹੀ ਆ ਜਾਂਦਾ ਕਿ ਭੀੜ ਭੀੜ ਨੇ ਉਹਨੂੰ ਮਾਰ ਦਿੱਤਾ, ਤੇ ਉਹ ਸ਼ਾਇਦ ਜ਼ਿਆਦਾ ਵਧੀਆ ਸੀ।
ਹੂੰ। ਜੇ ਜਿੰਦਾ ਜਲਾ ਦਿੰਦੇ।
ਪ੍ਰਸ਼ਾਸਨ, ਹਾਂਜੀ, ਪ੍ਰਸ਼ਾਸਨ ਤੇ ਉਹਨੂੰ ਜਿਸ ਹਿਸਾਬ ਨਾਲ ਖਿੱਚ ਖਿੱਚ ਕੇ ਵੀਡੀਓਜ਼ 'ਚ ਵੇਖਿਆ ਜਾ ਰਿਹਾ ਹੈ ਕਿ ਉਹਨੂੰ ਖਿੱਚ ਖਿੱਚ ਕੇ ਉਹਦੀ ਪ੍ਰੋਟੈਕਸ਼ਨ ਕਰਕੇ ਉਹਨੂੰ ਗੱਡੀ 'ਚ ਪਾ ਰਹੇ ਆ, ਤੇ ਇੱਦਾਂ ਨਹੀਂ ਸੀ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ।
ਹੂੰ।
ਜੇ ਭੀੜ ਦੇ ਅੱਗੇ ਆ ਹੀ ਗਿਆ ਸੀ ਤਾਂ ਉਹਨੂੰ ਮਾਰ ਦਿੰਦੇ ਤੇ ਜ਼ਿਆਦਾ ਵਧੀਆ ਰਹਿੰਦਾ।
ਲੱਗਦਾ ਨਹੀਂ ਵੀ ਸਜ਼ਾ ਦਾ ਹੱਕ ਵੀ ਮੈਨੂੰ ਲੱਗਦਾ ਹੁਣ ਕੋਰਟਾਂ ਦੇ ਨਾਲੋਂ ਜ਼ਿਆਦਾ ਉਹ ਪਰਿਵਾਰ ਨੂੰ ਹੋਣਾ ਚਾਹੀਦਾ ਵਾ ਵੀ ਸਾਡੇ ਧੀ ਭੈਣ ਨਾਲ ਇਹਨੇ ਇਦਾਂ ਕੀਤਾ ਵਾ, ਅਸੀਂ ਚਾਹਾਂਗੇ ਜਿਵੇਂ ਅਸੀਂ ਚਾਹਾਂਗੇ ਉਵੇਂ ਇਹਨੂੰ ਸਜ਼ਾ ਮਿਲੇ।
ਬਿਲਕੁਲ ਜੀ, ਦੇਖੋ ਉਹਦੀ ਮੰਮੀ ਆ, ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਅਗਰ ਇਹੀ ਉਹਦੇ ਨਾਲ ਹੋਏ, ਉਸ ਇਨਸਾਨ ਦੇ ਨਾਲ, ਕਿਉਂਕਿ ਅਸੀਂ ਉਹਦੀ ਬੱਚਿਆਂ ਬਾਰੇ ਕੁਛ ਨਹੀਂ ਕਹਿ ਸਕਦੇ, ਉਹਦੀ ਬੱਚਿਆਂ ਦਾ ਕੀ ਕਸੂਰ ਉਹਦੇ ਵਿੱਚ।
ਲੇਕਿਨ ਅਸੀਂ ਕਹਿੰਦੇ ਹਾਂ ਕਿ ਇਹੀ ਚੀਜ਼ਾਂ ਅਗਰ ਉਸ ਇਨਸਾਨ ਨਾਲ ਹੋਣ, ਉਹਦੇ ਹੱਥ ਪੈਰ ਤੋੜੇ ਜਾਣ ਤੇ ਉਹਨੂੰ ਦਰਦ ਦਾ ਪਤਾ ਲੱਗਦਾ ਕਿ ਦਰਦ ਕੀ ਹੁੰਦਾ। ਉਹ ਤੇ ਫਿਰ ਮਾਸੂਮ ਜੀ ਬੱਚੀ ਸੀ, ਉਹਦਾ ਤੇ ਕੋਈ ਕਸੂਰ ਹੀ ਨਹੀਂ ਸੀ। ਉਹ ਤੇ ਆਪਣੇ ਪਿਓ ਦੀ ਥਾਂ ਤੇ ਵੇਖਦੀ ਸੀ, ਉਹਦੇ ਆਪਣੇ ਪਾਪਾ ਨਹੀਂ ਸੀ, ਤੇ ਉਹ ਤੇ ਆਪਣਾ ਵਿਸ਼ਵਾਸ ਕਰਕੇ ਜਾਂਦੀ ਸੀ ਕਿ ਨਹੀਂ, ਉਹ ਮੇਰਾ ਆਪਣਾ ਘਰ ਹੈ, ਜਾਂ ਖੇਲਣ ਜਾਂਦੀ ਸੀ, ਜਾਂ ਉਹਦੀ ਮੰਮੀ ਅਗਰ ਕਿਤੇ ਜਾਂਦੇ ਸੀ ਜਾਂ ਉਹਨਾਂ ਦੀ ਬੇਟੀ ਵੀ ਇੱਧਰ ਆ ਜਾਂਦੀ ਸੀ, ਉਹਨਾਂ ਦੀ ਬੇਟੀ ਇਹਨਾਂ ਦੇ ਘਰ ਖੇਡਣ ਬੁਲਾਉਣ ਜਾਂਦੀ ਸੀ ਕਿ ਆ ਜਾ, ਆਪਾਂ ਦੋਨੋਂ ਬੈਠ ਕੇ ਖੇਡਦੇ ਹਾਂ।
ਹੂੰ ਹੂੰ
ਪਰ ਬਹੁਤ ਗਲਤ ਕੀਤਾ, ਬਹੁਤ ਜ਼ਿਆਦਾ।
ਜਿਵੇਂ ਹਨਾ ਕੁੜੀ ਦਾ ਪਿਓ ਵੀ ਸਿਰ ਤੇ ਨਹੀਂ ਸੀਗਾ ਹਨਾ, ਤੁਹਾਡੇ ਕੋਲ ਵੀ ਕੁੜੀ ਅਕਸਰ ਆਉਂਦੀ ਜਾਂਦੀ ਹੋਊਗੀ, ਕੁੜੀ ਦੇ ਮਦਰ ਤੇ ਕੀ ਬੀਤਦੀ ਹੋਊਗੀ?
ਹਾਂਜੀ ਹਾਂਜੀ ਹਾਂਜੀ
ਤੁਸੀਂ ਤਾਂ ਉਹਨਾਂ ਨਾਲ ਚਲੋ ਪਰਿਵਾਰਕ ਮੈਂਬਰ ਉਹਨਾਂ ਦੇ,
ਹਾਂਜੀ ਹਾਂਜੀ ਬਹੁਤ ਬੁਰੀ ਬੀਤ ਰਹੀ। ਅਸੀਂ ਤੇ ਅੱਗੇ ਸੋਚ ਰਹੇ ਹਾਂ ਕਿ ਉਹ ਕਿਵੇਂ ਆਪਣੀ ਲਾਈਫ ਅੱਗੇ ਸਪੈਂਡ ਕਰੇਗੀ।
ਆਪਣੇ ਬੱਚਿਆਂ ਆਸਰੇ ਬੰਦਾ ਜੀਂਦਾ।
ਉਹਨੂੰ ਆਪਣੇ ਅਸ ਬੱਚਿਆਂ ਆਸਰੇ ਉਹ ਜਿੰਦੀ ਸੀ, ਹੁਣ ਇੱਕ ਬ- ਬੇਟਾ ਰਹਿ ਗਿਆ ਉਹਨਾਂ ਦੇ ਕੋਲ, ਤੇ ਉਹ ਇਸ ਇਸ ਮੁਹੱਲੇ ਵਿੱਚ ਰਹਿਣਾ, ਉਹਨੂੰ ਸਵੇਰੇ ਸ਼ਾਮ ਉਹੀ ਚਿਹਰਾ ਵਿਖਣਾ ਜਾਂ ਉਹੀ ਘਰ ਵੇਖਣਾ, ਉਹਦੇ ਲਈ ਕਿੰਨਾ ਔਖਾ ਕੰਮ ਆ।
ਹੂੰ। ਬੇਟਾ ਕਿੰਨੇ ਸਾਲ ਦਾ?
ਬੇਟਾ ਅਠਾਰਾਂ 'ਚ ਹੁਣ ਹੋਇਆ।
ਅਠਾਰਾਂ ਚ ਹੁਣ ਹੋਇਆ ਵਾ।
ਹਾਂਜੀ।
ਤੇ ਬੇਟੀ ਕਿਹੜੇ ਸਕੂਲ ਪੜ੍ਹਦੀ ਸੀ ਉਦੋਂ?
ਅ, ਬੇਟੀ ਦਾ ਸਕੂਲ ਦਾ ਨੇਮ ਨਹੀਂ ਮੈਨੂੰ ਪਤਾ।
ਹੂੰ
ਪ੍ਰਭਲੀਨ ਕੌਰ ਉਹਦਾ ਨਾਂ ਹੈ, ਪਾਰੁਲ ਉਹਨੂੰ ਪਿਆਰ ਨਾਲ ਕਹਿ ਦਿੰਦੇ ਸੀ। ਪਰ ਬਹੁਤ ਸਵੀਟ ਬੱਚੀ, ਬਹੁਤ ਪਿਆਰੀ ਬੱਚੀ, ਮਲਾਪੜੀ ਬੱਚੀ ਸੀ। ਮਤਲਬ ਐਸੀ ਬੱਚੀ ਸੀ ਕਿ ਹਸਮੁਖ ਬੱਚੀ, ਕਿ ਉਹਨੂੰ ਕੋਈ ਵੀ ਵੇਖ ਕੇ ਉਹਨੂੰ ਮਤਲਬ ਇਗਨੋਰ ਨਹੀਂ ਕਰਦਾ, ਮਤਲਬ ਬਹੁਤ ਪਿਆਰੀ ਬੱਚੀ ਸੀ।
ਹੂੰ ਹੂੰ ਤੁਹਾਡੇ ਕੋਲ ਵੀ ਛੁੱਟੀਆਂ 'ਚ ਅਕਸਰ ਆਉਂਦੇ ਜਾਂਦੇ ਹੋਣਗੇ।
ਹਾਂਜੀ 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 ਬਿਲਕੁਲ ਆਉਂਦੇ ਜਾਂਦੇ ਸੀ ਕਿ ਬਹੁਤ ਵਧੀਆ। ਉਸ ਕੁੜੀ ਦਾ ਮਤਲਬ ਜਿੱਥੇ ਵੀ ਮਿਲਣਾ, ਬਹੁਤ ਪਿਆਰ ਨਾਲ ਸਾਨੂੰ ਹੈਂਡਲ ਕਰਦੀ ਸੀ ਕਿ ਟੈਕਲ ਕਰਦੀ ਸੀ। ਮਤਲਬ ਲੱਗਦਾ ਨਹੀਂ ਸੀ ਕਿ ਇਹ ਸਾਡੀ ਆਪਣੀ ਨਹੀਂ ਹੈ, ਮਤਲਬ ਬਹੁਤ ਰਿਲੇਸ਼ਨ ਅੱਛੇ ਸੀ ਉਸ ਬੱਚੀ ਦੇ ਨਾਲ ਸਾਡੇ।
ਜਿਵੇਂ ਹਨਾ ਕੁੜੀ ਦਾ ਭਰਾ ਵੀ ਹੈ, ਤੁਸੀਂ ਦੱਸਿਆ ਅਠਾਰਾਂ ਕੁ ਸਾਲ ਦਾ, ਉਸ ਦੇ ਮਨ 'ਚ ਵੀ ਬੜਾ ਗੁੱਸਾ ਆਇਆ ਹੋਣਾ ਵਾ, ਤੇ ਉਹਨੂੰ ਫਿਰ ਕਿਵੇਂ ਰੋਕਿਆ ਤੁਸੀਂ?
ਹਾਂ ਹਾਂਜੀ, ਇਹੀ ਚੀਜ਼ ਅਸੀਂ ਤਾਂ ਬਸ ਉਹਨੂੰ ਇਹੀ ਕਿਹਾ ਕਿ ਬੇਟਾ, ਹਜੇ ਜੋ ਹੈ ਪ੍ਰਸ਼ਾਸਨ ਜੋ ਕਰੇਗਾ, ਦੇਖਦੇ ਹਾਂ ਕੀ ਕਰਦਾ ਆ ਉਸੇ ਹਿਸਾਬ ਨਾਲ। ਲੇਕਿਨ ਬੱਚੇ ਸਾਨੂੰ ਤਾਂ ਇਸ ਚੀਜ਼ ਦਾ ਡਰ ਹੈ ਕਿ ਅੱਗੇ ਬੱਚਾ ਉਸ ਚੀਜ਼ ਨੂੰ ਆਪਣੇ ਦਿਲ 'ਚ ਨਾ ਰੱਖੇ।
ਹੂੰ
ਪਰ ਹਜੇ ਤੇ ਬੱਚਾ ਥੋੜ੍ਹਾ ਜਿਹਾ ਸਹਿਮਿਆ ਵੀ ਹੋਇਆ ਆ, ਡਰਿਆ ਵੀ ਹੋਇਆ ਆ ਔਰ ਉਹਨੂੰ ਗੁੱਸਾ ਵੀ ਹੈ, ਪਰ ਅੱਗੇ ਦੇਖਦੇ।
ਹੂੰ ਕੁਛ ਕਹਿੰਦਾ ਸੀਗਾ ਇਦਾਂ ਦਾ ਕੁਛ ਤੁਹਾਨੂੰ?
ਹਾਂਜੀ, ਉਹ ਕਹਿੰਦਾ ਕਿ ਮੈਂ ਤੇ ਇਹਨਾਂ ਨੂੰ ਮਾਰ ਹੀ ਦੇਣਾ ਆ। ਜਿਹਨੇ ਜਿਸ ਦੀ ਭੈਣ ਨਾਲ ਇੱਦਾਂ ਹੋਏਗਾ, ਉਹ ਬੱਚਾ ਕਿਵੇਂ ਸਹਿਨ ਕਰ ਲਏਗਾ?
ਹੂੰ ਕਹਿੰਦਾ ਮੈਂ ਮਾਰ ਦੇਣਾ ਇਹਨੂੰ।
ਹਾਂਜੀ, ਉਹ ਕਹਿੰਦਾ ਸੀ ਮੈਂ ਮਾਰ ਹੀ ਦੇਣਾ। ਪਰ ਚਲੋ ਬੱਚ ਇਕੱਠ ਸੀ, ਕਲੋਨੀ ਵਾਲਿਆਂ ਨੇ ਬਹੁਤ ਸਾਥ ਦਿੱਤਾ। ਕਲੋਨੀ ਵਾਲਿਆਂ ਨੇ ਉਸੇ ਟਾਈਮ ਆ ਕੇ ਉਹਨੂੰ ਬਾਹਰ ਕੱਢਿਆ ਆ। ਅਗਰ ਅੱਜ ਕਲੋਨੀ ਵਾਲੇ ਨਾ ਹੁੰਦੇ, ਸ਼ਾਇਦ ਉਹਨਾਂ ਦੀ ਬੱਚੀ ਲੱਭਦੀ ਵੀ ਨਾ।
ਹੂੰ ਲਾਪਤਾ ਹੀ ਹੋ ਜਾਂਦਾ।
ਹਾਂ।